ਦੇਖੋ ਵੀਰੇ, ਟੋਚਨ ਪਾ ਕੇ ਬੇਰੀ ਨੂੰ ਜੜੋਂ ਪੱਟਦੇ ਹੋਏ 5911 ਦਾ ਜ਼ੋਰ ਲਵਾਈ ਜਾਂਦੇ ਆ। ਕਹਿੰਦੇ ਪਹਿਲਾਂ ਸਟ੍ਰੈਟਜੀ ਵੀ ਪਲਾਨ ਹੋ ਰਹੀ ਆ ਵੀ ਕਿਵੇਂ ਪੱਟਾਂਗੇ। ਮੈਨੂੰ ਲੱਗਦਾ ਦੂਰੋਂ ਭਜਾ ਕੇ ਲਿਆਉਣਗੇ ਫਾਰਮੂਲਾ 1 ਵਾਲੀਆਂ ਗੱਡੀਆਂ ਵਾਂਗੂ। ਦੇਖਦੇ ਆ ਵੀਰੇ, 5911 ਦਾ ਜ਼ੋਰ ਲਵਾ ਰਹੇ ਆ। ਇਹ ਬੇਰੀ ਹਿੱਲਦੀ ਤਾਂ ਹੈ। ਮਾਰਦੇ ਜ਼ੋਰ, ਤੋੜਦੇ ਟੋਚਨ। ਬਾਈ 911 ਤੋਂ ਤਕੜੀ ਨਿਕਲੀ ਬੇਰੀ, ਟੋਚਨ ਮਾੜਾ ਨਿਕਲ ਗਿਆ ਬਾਈ। ਇਹ ਆਲੇ ਦਾਲੇ ਨੂੰ ਤਾਂ ਇਹ ਪੱਟਿਆ ਨਹੀਂ ਸੀ ਜਾਂਦਾ। ਕਹਿੰਦਾ ਵੀ ਲਿਫਟ ਨਾਲ ਇਹਨੂੰ ਲਿਫਟ ਕਰਾ ਕੇ ਦੇਖਦੇ ਆ। ਅਦਨਾਨ ਸਾਮੀ ਨੇ ਕਿਹਾ ਸੀਗਾ, ਕਹਿੰਦਾ ਵੀ ਮੁਝਕੋ ਵੀ ਤੋਂ ਲਿਫਟ ਕਰਾ ਦੇ, ਥੋੜੀ ਸੀ ਤੋਂ ਲਿਫਟ ਕਰਾ ਦੇ।
ਇਹਨੂੰ ਟੋਚਨ ਨੂੰ ਕੱਢ ਪਰਾਂ ਦੀ, ਕਰ ਇੱਧਰ ਦੀ।
ਇਹ ਮੁੰਡੇ ਹੁਣ ਕਨਫਿਊਜ਼ ਹੋ ਗਏ ਵੀ ਇਹ ਕਿੱਧਰ ਦੀ ਟੋਚਨ ਪਾਈਏ, ਕਿੱਧਰ ਦੀ ਨਾ ਪਾਈਏ।
ਹੁਣ ਪਾ ਥੱਲੋਂ ਦੀ ਕੱਢ ਲੈ ਇਹਦੇ,
ਮੁਝਕੋ ਵੀ ਤੋਂ ਲਿਫਟ ਕਰਾ ਦੇ, ਥੋੜੀ ਸੀ ਤੋਂ ਲਿਫਟ ਕਰਾ ਦੇ।
ਥੱਲੋਂ ਦੀ ਕੱਢ ਲੈ ਇਹਦੇ ਚਾਹੇ। ਪਹਿਲਾਂ ਆਈਂ ਦੇਖ ਲੈ ਇਹਨੂੰ ਘੁਮਾ ਕੇ, ਪੈਂਦਾ ਨਹੀਂ ਬੰਦਾ।
ਹੁਣ ਬੇਰੀ ਨੂੰ ਥੋੜੀ ਜਿਹੀ ਲਿਫਟ ਕਰਾ ਕੇ ਦੇਖਣੀ ਆ, ਜੇ ਸਹੀ ਲਿਫਟ ਹੋ ਗਈ ਤਾਂ ਬੇਰੀ ਲਿਫਟ ਹੋ ਜੂ, ਨਹੀਂ ਫਿਰ ਬੇਰੀ ਤਾਂ ਬਾਈ ਪੱਟਣੀ ਪਊ।
ਖਿੱਚ ਕੇ ਦੇਖ ਲਾ।
ਇਹ ਡਰਦੇ ਨੇ ਕਹਾੜੀ ਚਲਾਉਣ ਤੋਂ। ਇਹ ਵੀਰੇ ਇੱਕ ਵਾਰੀ ਫੇਰ 911 ਦਾ ਜ਼ੋਰ ਲਵਾਉਣ ਲੱਗਿਆ ਚੋਬਰ, ਕਹਿੰਦਾ ਲਿਫਟ ਕਰਾ ਕੇ ਦੇਖਦੇ ਆਂਗੇ ਵੀ ਜੇ ਬੇਰੀ ਲਿਫਟ ਕਰ ਗਈ। ਪਰ ਮੇਰੇ ਵੀਰ ਮੈਨੂੰ ਲੱਗਦਾ ਲਿਫਟ ਮੁੱਕ ਜਾਂਦੀ ਆ ਜਿੰਨੀ ਕਿ ਉੱਚੀ ਜਾਂਦੀ ਆ। ਇਹ ਤਾਂ ਪੱਟ ਕੇ ਹਟੂ, 911 ਖਿੱਚ ਕੇ ਲੈ ਗਿਆ। ਟੋਚਨਾਂ ਦਾ ਜੱਟ ਨਹੀਂ ਸ਼ਕੀਨ ਮੁੱਢ ਤੋਂ ਆ ਇਹ। ਇੱਕ ਵਾਰ ਫੇਰ ਲੱਗਿਆ ਜੀ ਜ਼ੋਰ ਲਵਾਉਣ। ਇਹ ਕਹਿੰਦਾ ਮੈਨੂੰ 911 911 ਕਹੋ, ਕਹਿੰਦਾ ਫਿਰ ਮੈਂ ਰੇਸ ਦੱਬੀ ਜਾਊਂਗਾ ਟਰੈਕਟਰ ਦੀ। ਇਹ ਬਾਈ ਛਾਤਰੀ ਤੇ ਨਾ ਡਿੱਗ ਪਵੇ, ਅੰਦਰਲੇ ਬ੍ਰੇਕਾਂ ਤੇ ਘੁਮਾ ਦੇ ਟਰੈਕਟਰ, ਫਿਰ ਮੇਲਿਆਂ ਤੇ ਸਟੰਟ ਨਹੀਂ ਕਰਦਾ ਰਿਹਾ ਤੂੰ। ਇਹ ਹਾਰ ਪਵਾਊਗਾ ਮੈਨੂੰ ਲੱਗਦਾ ਛਤਰੀ ਤੋੜਨ ਵਾਲੇ।
ਉੱਥੇ ਤਾਂ ਖਿੱਚਦੇ ਹੁਣ ਬਸ ਪੱਕੀ ਗਈ।
ਦੇਖੋ ਬਈ ਇਹ ਹੁਣ ਛਤਰੀ ਤੋੜਨ ਵਾਲੇ ਹਾਰ ਪਵਾਊਗਾ ਕਿ ਕੱਲਾ ਦਰਖਤ ਤੇ ਪੱਟੂਗਾ?
ਓਏ ਟੋਚਨ ਨੀਵਾਂ ਪਾ ਰਿਹਾ,
ਕੋਈ ਨਾ ਦੇਖੀ ਜਾਊ, ਹਾਰ ਪਾ ਦਿਆਂਗੇ ਫਿਰ ਤੇਰੇ।
ਟੋਚਨ ਨੀਵਾਂ ਪਾ ਰਿਹਾ ਤੈਂ।
ਤਾਇਆ ਦੱਸੂਗਾ ਹੁਣ ਵੀ ਇਹ ਕੰਮ ਤੁਸੀਂ ਕਰਨਾ ਕਿਵੇਂ ਆ। ਦਿਮਾਗ ਲਾਇਆ ਮੁੰਡੇ ਨੇ, ਕਹਿੰਦੇ ਥੋੜਾ ਜਿਹਾ ਟੋਚਨ ਪਾ ਲਿਆ ਉੱਚਾ, ਕਹਿੰਦਾ ਮੈਂ ਇਕੱਲੇ ਦਰਖਤ ਨੂੰ ਇਧਰਲੇ ਨੂੰ ਪਾ ਕੇ ਕਹਿੰਦਾ ਮੈਂ ਖਿੱਚੂੰਗਾ। ਇਹ ਅਸੀਂ ਲਾ ਲਈ ਇਹਦੇ ਨਾਲ ਸ਼ਰਤ ਵੀ ਤੂੰ ਐਵੇਂ ਪੱਟਦਾ ਨਹੀਂ ਹੈਗਾ, ਜਾਂ ਤਾਂ ਇਕੱਲੇ ਨੂੰ ਤੋੜੇਗਾ। ਪਰ ਗਿਰ ਗਿਆ ਦਰਖਤ, ਗਿਰ ਗਿਆ ਮੇਰੇ ਵੀਰੋ। ਇੱਥੇ ਫੁੱਲ ਕੰਟਰੋਵਰਸੀ ਹੋ ਗਈ। 911 ਦਾ ਵੀ ਧੂਆਂ ਕੱਢੀ ਜਾਂਦੇ ਨੇ, ਬੇਇੱਜ਼ਤੀ ਕਰਾਈ ਜਾਂਦੇ ਨੇ 911 ਦੀ। ਅਸਲ 'ਚ ਪਾਇਆ ਟੋਚਨ ਗਲਤ ਹੋਇਆ, ਫੇਰ ਕਹਿੰਦੇ ਨੇ ਬੂਟਾ ਗਾਲਾਂ ਕੱਢਦਾ। ਲਓ ਜੀ, ਆਫਟਰ ਇਫੈਕਟ ਦੇਖ ਲਓ। ਇੱਥੇ ਖੜੇ ਸੀਗੇ ਦਰਖਤ ਦੋ ਤਿੰਨ, ਉਹ ਪੱਟ ਤੇ ਸੀ, ਸਾਂਭ ਤਾ ਸਮਾਨ ਸਾਰਾ। ਦੋ ਚਾਰ ਜੜਾਂ ਰਹਿੰਦੀਆਂ ਜਿਹੜੀਆਂ ਉਹ ਚੱਕ ਕੇ ਬਾਹਰਲੇ ਗੇਟ ਮੂਹਰੇ ਲਾਤੀਆਂ। ਇਹ ਹੈਗੇ ਅਸੀਂ ਵੀ ਵਾਤਾਵਰਣ ਪ੍ਰੇਮੀ ਹੋਈਆਂ, ਪਰ ਇਹ ਜਿਹੜੀਆਂ ਜੜਾਂ ਸੀਗੀਆਂ ਇਹ ਜੀ ਕੰਧ ਨੂੰ ਇੱਧਰਲੀ ਨੂੰ ਖਰਾਬ ਕਰਦੀਆਂ ਸੀਗੀਆਂ, ਤੇ ਇੱਧਰ ਆ ਦੇਲੀਆਂ ਵੀ ਖਰਾਬ ਕਰਤੀਆਂ ਸੀ ਇਹਨਾਂ ਨੇ। ਇਸ ਕਰਕੇ ਇੱਥੇ ਹੁਣ ਬਾੜੀ ਲਾਈ ਜਾਊਗੀ, ਇਹ ਤਾਂ ਪੱਟੀਆਂ ਨੇ। ਕੋਈ ਮੇਰਾ ਵੀਰ ਵਾਤਾਵਰਣ ਪ੍ਰੇਮੀ ਕਿਤੇ ਆਪਣੀ ਸਲਾਹ ਦੇਣ ਆਵੇ ਤਾਂ ਸਾਨੂੰ ਇਹ ਜ਼ਰੂਰ ਸਲਾਹ ਦੇਵੇ ਵੀ ਇਹਨਾਂ ਨੂੰ ਦਰਖਤਾਂ ਨੂੰ ਹੋਰ ਅਸੀਂ ਵਿਹੜੇ 'ਚ ਕਿੱਥੇ ਲਾ ਸਕਦੇ ਹਾਂ, ਜਿਹੜੇ ਸਾਡੇ ਵਿਹੜੇ ਨੂੰ ਵੀ ਖਰਾਬ ਨਾ ਕਰਨ ਤੇ ਟਰੈਕਟਰ ਟਰਾਲੀ ਵੀ ਮੁੜਦਾ ਰਹੇ ਤੇ ਜੜ੍ਹਾਂ ਨੇ ਜਿਹੜੀਆਂ ਉਹ ਕੰਧਾਂ ਨੂੰ ਜਾਂ ਫਰਸ਼ ਨੂੰ ਵੀ ਨਾ ਖਰਾਬ ਕਰਨ। ਧੰਨਵਾਦ ਜੀ।